9ਵੇਂ ਪਾਛਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਾਕੇ ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਗੁਰਦੁਆਰਾ ਥੋਬੜੀ ਸਾਹਿਬ ਆਸਾਮ ਤੋਂ ਆਰੰਭ ਹੋਇਆ ਸ਼ਹੀਦੀ ਨਗਰ ਕੀਰਤਨ ਦੇ ਰਾਤ ਸੁਲਤਾਨਪੁਰ ਲੋਧੀ ਪਹੇ। ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਆਪਨੇ ਅਗਲੇ ਪੜਾ ਗੋਵਿੰਦਵਾਲ ਸਾਹਿਬ ਲਈ ਰਵਾਨਾ ਹੋਇਆ। ਨਗਰ ਕੀਰਤਨ ਦੀ ਰਵਾਨਗੀ ਸਮੇਂ ਇਲਾਕੇ ਪਰ ਦੀਆਂ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਸਾਨਕ ਸੰਗਤਾ ਵਿੱਚ ਨਗਰ ਕੀਰਤਨ ప్రతి ਵਟਾ 86 ਅਤੇ ਨਗਰ ਕੀਰਤਨ ਨਾਲ ਚੱਲ ਰਹੀ ਗੁਰੂ ਸਹਿਬਾਨਾਂ ਦੇ ਇਤਿਹਾਸਿਕ ਸ਼ਸਤਰਾ ਵਾਲੇ バス ਅਤੇ ਵੱਡੇ ਆਕਾਰਾਂ ਸਕਰੀਨਾਂ ਤੇ ਗੁਰੂ ਸਾਹਿਬ ਨਾਲ ਸੰਬੰਧਿਤ ਪਵਨ ਸਥਾਨਾਂ ਤੇ ਇਤਿਹਾਸ ਬਾਰੇ ਦਿਖਾਈਆਂ ਜਾ ਰਹੀਆਂ ਦਸਤਾਵੇਜ਼ੀ ਵੀਡੀਓ ਸੰਗਤਾ ਲਈ ਖਿੱਚ ਦਾ ਕੇਂਦਰ ਬਣੀਆਂ ਨੇ ਆਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ 2 ਮਹੀਨੇ ਪਹਿਲਾਂ ਅਸਾਮ ਦੇ ਗੁਰਦੁਆਰਾ ਧੋਬੜੀ ਸਾਹਿਬ ਤੋਂ ਇਹ ਜੋ ਜਥਾ ਸੀ ਉਹ ਰਵਾਨਾ ਹੋਇਆ ਸੀਗਾ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਸ੍ਰੀ 베ਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਗੋਵਿੰਦਵਾਲ ਸਾਹਿਬ ਲਈ ਰਵਾਨਾ ਹੋਇਆ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਜਕਾਰਿਆਂ ਦੀ ਗੂੰਜ ਦੇ ਵਿੱਚ ਇਸ ਜਥੇ ਨੂੰ ਰਵਾਨਾ ਕੀਤਾ ਗਿਆ ਉਸ ਤੋਂ ਬਾਅਦ ਵੱਡੇ ਪੱਧਰ ਦਾ ਉਤਸ਼ਾਹ ਜਿਹੜਾ ਲੋਕਾਂ ਦੇ ਅੰਦਰ ਕਾਫੀ ਦੇਖਣ ਨੂੰ ਮਿਲਿਆ ਹੈ ਆਹ ਤਸਵੀਰਾਂ ਬੇਹੱਦ ਜ਼ਿਆਦਾ ਦਿਲ ਨੂੰ ਛੂਹ ਦੇਣ ਵਾਲੀਆਂ ਨੇ ਖਿੱਚ ਦਾ ਕੇਂਦਰ ਬਣੀਆਂ ਨੇ ਜਿੱਥੇ ਕਿ ਇਹਨਾਂ ਸਾਰਿਆਂ ਦੇ ਅੰਦਰ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਵਾ ਭਾਰੀ ਦੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ 350 ਸਾਲਾ ਜਿਹੜਾ ਇਹ ਸ਼ਤਾਬਦੀ ਦਿਵਸਿਆ ਉਹ ਮਨਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਹ ਨਗਰ ਕੀਰਤਨ ਗੁਰਦੁਆਰਾ ਸ੍ਰੀ 베ਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਗੋਵਿੰਦਵਾਲ ਸਾਹਿਬ ਲਈ ਰਵਾਨਾ ਹੋਇਆ ਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਆ ਤਸਵੀਰਾ ਸੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਝੂ ਵਿਰਾਕੇ ਮਹਾਨ ਸਤਿਗੁਰੂ ਧਰਮ ਰੱਖਿਆ ਕਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪੂਰਮ ਮੁਖਤਾ ਦੇ ਸਾਂਝੇ ਰਹਿਬਰ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਹੁੰਦੇ ਹੋਏ ਅਤੇ ਉਹਨਾਂ ਦੇ ਅਨਨ ਪਿਆਰੇ ਸਿੱਖ ਪਾਈ ਮਤੀ ਦਾਸ ਜੀ ਪਾਈ ਸਦੀ ਦਾਸ ਜੀ ਪਾਈ ਦਿਆਲਾ ਜੀ ਅਤੇ ਤਨ ਤਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲੰਗੀ ਧਰਪਤਾ ਪੁੱਤਰਾਂ ਦੇ ਦਾਨੀ ਸਰਬੰਸਦਾਨੀ ਅਮਰਤ ਕੇ ਦਾਤੇ ਉਹਨਾਂ ਦੀ ਮਹਾਨ ਸ਼ਹਾਦਤ ਪਾਤਸ਼ਾਹ ਜੀ ਜੋ ਬਖਸ਼ ਕੀਤੀ ਹੈ ਗੁਰਿਆਈ ਪੁਰਬ ਨੂੰ ਸਮਰਪਿਤ ਹੁੰਦੇ ਹੋਏ ਜੋ ਨਗਰ ਕੀਰਤਨ ਸਾਮ ਦੀ ਧਰਤੀ ਤੋਂ 21 ਅਗਸਤ ਨੂੰ ਆਰੰਭ ਹੋਏ ਸਨ ਰਾਤਰੀ ਸ਼੍ਰੀ ਗੁਰਦੁਆਰਾ ਬੇਰ ਸਾਹਿਬ ਵਿਖੇ ਪੁੱਜੇ ਹਨ ਇਸ ਵੇਲੇ ਨਗਰ ਕੀਰਤਨ ਦੀ ਬਿਲਕੁਲ ਰਵਾਨਗੀ ਹੋ ਚੁੱਕੀ ਹੈ ਜਿਕਰਾਂ ਦੀ ਪੂੰਜ ਦੇ ਨਾਲ ਪੰਜ ਪਰੇ ਸਾਹਿਬਾਨ ਨਿਸ਼ਾਨਕੀ ਸਿੰਘ ਨਗਾਰਚੀ ਸਿੰਘ ਸੰਗਤਾਂ ਸਿਆ ਦੇ ਵਿੱਚ ਹਾਜ਼ਰ ਹਨ ਮੇਰੇ ਨਾਲ ਹੀ ਅਤੀ ਸਨਮਾਨਯੋਗ ਬਾਬਾ ਜੀ ਦੇ ਹਰਖੋਵਾਲ ਵਾਲੇ ਬਾਪੂ ਦਾ ਤੇ ਨਾਲ ਹੀ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਟੋਕਰਾਂ ਵਾਲੀ ਜਿਨ੍ਹਾਂ ਨੇ ਪੰਥ ਨੂੰ ਬੜਾ ਮਾਣ ਬਖਸ਼ ਕੀਤਾ 30 ਸਾਲਾਂ ਤੋਂ ਇਸ ਇਲਾਕੇ ਵਿੱਚ ਇਸ ਪਵਨ ਸਤਨਾਬੇਖੇ ਸ਼੍ਰੋਮਣੀ ਕਮੇਟੀ ਮੈਂਬਰ ਦੀ ਜੋ ਸੇਵਾ ਨਿਭਾ ਰਹੇ ਹਨ ਇਹ ਮਾਲਕ ਨੇ ਬਹੁਤ ਵੱਡੀਆਂ ਬਈਆਂ ਜਿਹੜੀਆਂ ਬੜੀਆਂ ਬਖਸ਼ਿਸ਼ ਕੀਤੀਆਂ ਅਨਸਾਧ ਸੰਗਤ ਇਸ ਤੋਂ ਦੇ ਮੈਨੇਜਰ ਸਾਹਿਬ ਜਿਨ੍ਹਾਂ ਨੇ ਬੜੇ ਸੋਹਣੇ ਪ੍ਰਬੰਧ ਕੀਤੇ ਆ ਅਤੇ ਇਸ ਪਵਨ ਪੀਤਰਸਥਾਨ ਦੇ ਹੜ ਗ੍ਰੰਤੀ ਸਾਹਿਬ ਭਾਈ ਸਾਹਿਬ ਜੀ ਨੇ ਸਮੁੱਚੇ ਗ੍ਰੰਤੀ ਸਾਹਿਬਾਨ ਦਾ ਸਾਰੀਆਂ ਸੰਗਤਾਂ ਦਾ ਇਲਾਕਾ ਨੂੰ ਅਸੀਂ ਸੰਗਤਾਂ ਦਾ ਦਾਸ ਵਲੋਂ ਅਤੇ ਸਨਮਾਨਯੋਗ ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਨੂੰ ਮਾਲਕ ਨੇ ਕੱਲ ਹੀ ਦੇਖੋ ਪੰਜਵੀਂ ਵਾਰ ਪ੍ਰਧਾਨ ਦੀ ਜੀ ਸੇਵਾ ਬਖਸ਼ਿਸ਼ ਕੀਤੀ ਐ ਇਸ ਮਾਨ ਸੰਸਥਾ ਦੀ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਮਾਨ ਜੋਗ ਸਿੰਘ ਸਾਹਿਬ ਗਾਨੀ ਰਕबीर ਸਿੰਘ ਜੀ ਸਤਖੰਡ ਸ੍ਰੀ ਹਰਮੋਤਸਰ ਸਾਹਿਬ ਦੇ ਪੋਕ੍ਰਾਂਤੀ ਵਜੋਂ ਜੋ ਸੇਵਾ ਨਿਭਾ ਰਹੇ ਨੇ ਮਾਲਕ ਨੇ ਦਇਆ ਦ੍ਰਿਸ਼ਟੀ ਬਖਸ਼ਿਸ਼ ਕੀਤੀ ਐ ਗੁਰੂ ਦੀ ਕਿਰਪਾ ਬਖਸ਼ੇ ਨਾਲ ਸਾਧ ਸੰਗਤ ਸੇਵਾ ਹੁੰਦੀ ਹਨ ਸਤਿਗੁਰੂ ਦੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚੰਦਿਆ ਆਪਾ ਲਾਵਣਾ ਹੋਵੇ ਵਿੱਚੋਂ ਜਾਏ ਸਤਗੁਰ ਕੀ ਸੇਵਾ ਕਰਾ ਚੱਕਰੀ ਹਰ ਨਾਮੇ ਲੱਗਿਆ ਪਿਆਰ ਨਾਨਕ ਜਨਮ ਸਵਾਰਨ ਆਪਣਾ ਪੁੱਲ ਕਾ ਕਰਨਦਾਰ ਨਾਮ ਜਪਣ ਵਾਲਿਆਂ ਦਾ ਸੇਵਾ ਕਰਨ ਵਾਲਿਆਂ ਦਾ ਪੁਰਾਂ ਦਾ ਆਧਾਰ ਹੋ ਜਾਂਦਾ ਸਾਧ ਸੰਗਤ ਇੱਥੇ ਵੀ ਸੰਗਤਾਂ ਨੇ ਤਨ ਕਰਕੇ ਮਨ ਕਰਕੇ ਤਨ ਕਰਕੇ ਬੜੀਆਂ ਸਵਾਮਾਂ ਕੀਤਨ ਮਾਰੋ ਸਾਡੀ ਸੇਵਾ ਲੈ ਕੇ ਰਹਿਣ ਸਾਰਿਆਂ ਦਾ ਧੰਨਵਾਦ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਪੂਰੇ ਸਮੁੱਚੇ ਪੰਥ ਨੂੰ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਉਟਾਨ ਕੋਟ ਸ਼ੁਕਰਪਾਲ ਸਾਹਿਬ ਦਾ ਪੁੱਲਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਰਵਿੰਦਰ ਸਿੰਘ ਗਰੰਤੀ ਸਿੰਘ ਦਾਸ ਗੁਰਦੁਆਰਾ ਸ੍ਰੀ ਕਾ ਸਾਹਿਬ ਤੋਂ ਦਾਸ ਜੀ ਆਪ ਜੀ ਦੇ ਨਾਲ ਗੁਰਦੁਆਰਾ ਜੋ ਢੋਵੜੀ ਸਾਹਿਬ ਦੇਖੇ ਜੋ ਅਸਾਂ ਵਿਖੇ ਹੈ ਉਸ ਤੋਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਠੀਕਰ ਫੋਰ ਦਲੀਸ ਸਿਰ ਪ੍ਰਭੁਰ ਕੀ ਆਪਿਆਣ ਇੱਕ ਬਹਾਦਰ ਸਿੱਖ ਰਿਆ ਕਰੀ ਨਾ ਕਿਨੋ ਆਣ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸ਼ਹੀਦੀ ਦਿਹਾੜਿਆਂ ਨੂੰ ਲੈ ਕਰਕੇ ਅਤੇ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕਰਕੇ ਅਸਾਮ ਤੋਂ ਜੋ ਨਗਰ ਕੀਰਤਨ ਚੱਲਿਆ ਸੀ ਪੜਾ ਦਰ ਪੜਾ ਦਰ ਹੁੰਦਾ ਹੋਇਆ ਸਤਿਗੁਰ ਸਾਹਿਬ ਦੀ ਦੀ ਕਿਰਪਾ ਸਦਕਾ ਅੱਜ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਸੁਲਤਾਨਪੁਰ ਲੋਧੀ ਵਿਖੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਦੇ ਪਾਵਨ ਨਗਰ ਕੀਰਤਨ ਜੋ ਰਾਤ ਪਹੁੰਚਣਾ ਕੀਤੇ ਸਨ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਜੋ ਇਥੋਂ ਚਾਲੇ ਮਾਰ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਅੱਜ ਦੇ ਜੋ ਪੜਾਅ ਨੇ ਉਹ ਸਮਾਪਤ ਕੀਤੇ ਜਾਣਗੇ ਇਸੇ ਤਰ੍ਹਾਂ ਹੀ ਇਹ ਜੋ ਨਗਰ ਕੀਰਤਨ ਨੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 350 ਗੁਰਿਆਈ ਦਿਵਸ ਨੂੰ ਲਿਆ ਕਰਕੇ ਵੀ ਚੱਲ ਰਹੇ ਨੇ ਨਾਲ ਨਾਲ ਤੇ ਇਹਨਾਂ ਦੀ ਜੋ ਸਮਾਪਤੀ ਹੈ ਉਹ ਸਹੀ ਤਰੀਕ ਨੂੰ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਕੀਤੀ ਜਾਵੇਗੀ ਜਿੱਥੇ ਸੰਗਤਾਂ ਦਾ ਬੜਾ ਹੀ ਉਤਸ਼ਾਹ ਦੇ ਨਾਲ ਜਲਾਲੋ ਦੀਨ ਹਿਸਤਾਲ ਸਤਿਗੁਰੂ ਸਾਹਿਬ ਜੀ ਦਾ ਸਵਾਗਤ ਕੀਤਾ ਜਾਵੇਗਾ ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਬਹੁਤ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਕਰਕੇ ਸਤਿਗੁਰੂ ਸਾਹਿਬ ਜੀ ਨੇ ਆ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਸੋ ਇਸੇ ਤੇ ਸਦਾ ਸਵਾਸ ਸਮਾਪਤੀ ਕਰਦਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ